ਸੰਗਤ ਜੀਓ, ਵਡਭਾਗੇ ਹੋ ਜੋ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਗਿਆਨ ਦੇ ਮਹਾਨ ਮਹਾਨ ਸਾਗਰ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਆਪਾਂ ਗੁਰਬਾਣੀ ਦੇ ਨਾਲ ਜੁੜਨ ਦਾ ਯਤਨ ਕਰਦੇ ਹਾਂ। ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵਿਚਾਰ ਸਾਂਝੀ ਕਰਦੇ ਆ ਰਹੇ ਹਾਂ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸ੍ਰੀ ਰਾਗ ਦੇ ਵਿੱਚ ਸਾਨੂੰ ਹਰ ਰੋਜ਼ ਸਮਝਾਉਣਾ ਕਰਦੇ ਨੇ। ਅੱਜ ਦਾ ਸ਼ਬਦ ਹੈ ਸ੍ਰੀ ਰਾਗ ਮਹੱਲਾ ਪਹਿਲਾ। ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿਤ ਲਿਖਾਰੀ, ਗੁਰ ਪੂਛ ਲਿਖ ਵਿਚਾਰ। ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਵਾਸਤੇ ਸ਼ਬਦ ਹੈ। ਪੜ੍ਹਾਈ ਦੁਨਿਆਵੀ ਨਹੀਂ ਪਿਆਰ ਵਾਲਿਓ, ਅੰਦਰ ਦੀ ਪੜ੍ਹਾਈ ਦੀ ਗੱਲ ਹੋਏਗੀ, ਆਤਮਿਕ ਪੜ੍ਹਾਈ ਦੀ ਗੱਲ ਹੋਏਗੀ, ਅੰਦਰ ਦੇ ਗਿਆਨ ਦੀ ਗੱਲ ਹੋਏਗੀ, ਜੋ ਗਿਆਨ ਸਾਨੂੰ ਗੁਰੂ ਨੇ ਦੇਣਾ ਹੈ। ਬਾਹਰ ਦਾ ਗਿਆਨ ਦੁਨਿਆਵੀ ਟੀਚਰਾਂ ਨੇ ਦੁਨਿਆਵੀ ਗਿਆਨ ਦੇ ਦੇਣਾ ਹੈ, ਪਰ ਜਿਹੜਾ ਅੰਦਰ ਦਾ ਗਿਆਨ ਹੈ, ਕਿਉਂਕਿ ਬਹੁਤ ਪੜ੍ਹੇ ਲਿਖੇ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਆ ਕੇ ਝੁਕੇ ਨੇ। ਜਿਹੜੇ ਬੜੇ ਵਿਦਵਾਨ ਸੀ, ਬੜੇ ਗਿਆਨੀ ਸੀ, ਕਿਸੇ ਨੂੰ ਜਿੱਤਣ ਨਹੀਂ ਸੀ ਦਿੰਦੇ ਚਰਚਾ ਦੇ ਵਿੱਚ, ਉਹਨਾਂ ਨੂੰ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਰਾਇਆ ਹੈ। ਕਿਉਂ? ਕਿਉਂਕਿ ਉਹ ਕੇਵਲ ਦੁਨਿਆਵੀ ਗਿਆਨ ਤੱਕ ਸੀਮਤ ਰਹਿ ਗਏ, ਅੰਦਰ ਦਾ ਗਿਆਨ ਉਹਨਾਂ ਨੇ ਪ੍ਰਾਪਤ ਹੀ ਨਹੀਂ ਕੀਤਾ। ਅੰਦਰ ਦੇ ਗਿਆਨ ਤੋਂ ਉਹ ਵਾਂਝੇ ਰਹਿ ਗਏ ਨੇ। ਉਸੇ ਅਗਿਆਨਤਾ ਦੇ ਕਾਰਨ ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਉਹ ਹਾਰੇ ਨੇ। ਭਾਵੇਂ ਗ੍ਰੰਥਾਂ ਦੇ ਊਠ ਲੱਦ ਕੇ ਰੱਖਦੇ ਸੀ, ਕਿਤਾਬਾਂ ਦੇ ਊਠ ਲੱਦ ਕੇ ਰੱਖਦੇ ਸੀ, ਉਹ ਪਰ ਹਾਰੇ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ। ਇੱਥੇ ਵੀ ਇੱਕ ਪੜ੍ਹਿਆ ਲਿਖਿਆ ਗੁਰੂ ਨੂੰ ਪੁੱਛ ਰਿਹਾ ਕਿ ਪਾਤਸ਼ਾਹ ਜੀ, ਮੈਂ ਕੀ ਕਰਾਂ, ਮੇਰੇ ਕੋਲ ਕਿਵੇਂ ਦੀ ਕਲਮ ਹੋਵੇ, ਕਿਵੇਂ ਦੀ ਸਿਆਹੀ ਹੋਵੇ ਕਿ ਮੈਂ ਆਪਣੇ ਅੰਦਰ ਦੇ ਚਿੱਤ ਨੂੰ ਗਿਆਨਵਾਨ ਕਰ ਲਵਾਂ, ਆਪਣੇ ਹਿਰਦੇ ਨੂੰ ਆਤਮਿਕ ਗਿਆਨ ਦੇ ਦੇਵਾਂ। ਬਾਹਰ ਦੇ ਗਿਆਨ ਦੀ ਗੱਲ ਨਹੀਂ ਹੋਏਗੀ ਪਿਆਰ ਵਾਲਿਓ, ਅੰਦਰ ਦੇ ਗਿਆਨ ਦੀ ਗੱਲ ਹੋਏਗੀ। ਅੰਦਰ ਦਾ ਚਾਨਣ ਕਿਵੇਂ ਪ੍ਰਾਪਤ ਹੋ ਸਕਦਾ ਹੈ, ਸਾਡੇ ਅੰਦਰ ਦਾ ਅਗਿਆਨਤਾ ਦਾ ਹਨੇਰਾ ਕਿਵੇਂ ਮਿਟ ਸਕਦਾ ਹੈ। ਤੇ ਅੱਜ ਦੇ ਸ਼ਬਦ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਿਖਾਉਣਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਜਾਲ ਮੋਹ। ਹੁਣ ਹਰ ਬੰਦਾ ਮੋਹ ਦੇ ਵਿੱਚ ਪਿਆ ਸੰਸਾਰ ਦਾ। ਕਿਸੇ ਨੂੰ ਧੀਆਂ ਪੁੱਤਰਾਂ ਦਾ ਮੋਹ ਹੈ, ਕਿਸੇ ਨੂੰ ਪੈਸੇ ਦਾ ਮੋਹ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਮੋਹ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਦੁਨਿਆਵੀ ਮੋਹ ਦੇ ਵਿੱਚ ਅਸੀਂ ਰੱਬ ਨੂੰ, ਪਰਮਾਤਮਾ ਨੂੰ ਭੁਲਾ ਦਿੱਤਾ। ਪਰਿਵਾਰ ਦੇ ਨਾਲ ਬਹੁਤ ਮੋਹ ਪਾ ਲਿਆ, ਪਰਿਵਾਰ ਦੇ ਪਦਾਰਥਾਂ ਦੇ ਨਾਲ ਬੜਾ ਮੋਹ ਪਾ ਲਿਆ, ਸੰਸਾਰ ਦੀ ਮਾਇਆ ਦੇ ਨਾਲ ਮੋਹ ਪਾ ਲਿਆ।
ਇੱਥੇ ਪਾਤਸ਼ਾਹ ਜੀ ਕਹਿੰਦੇ ਨੇ ਜਾਲ, ਜਾਲ ਉਹ ਨਹੀਂ ਜਿਹੜਾ ਮੱਛੀਆਂ ਫੜਨ ਵਾਲਾ ਜਾਲ ਜਾਂ ਦੂਜਾ ਜਾਲ ਹੋਏ। ਇੱਥੇ ਕਹਿੰਦੇ ਨੇ ਸਵਾਹ ਕਰਨਾ, ਜਾਲਣਾ, ਸਾੜਨਾ। ਇੱਥੇ ਸਾੜਨ ਦੀ ਗੱਲ ਪਾਤਸ਼ਾਹ ਜੀ ਕਰਦੇ ਨੇ ਕਿ ਭਾਈ ਆਪਣੇ ਮੋਹ ਨੂੰ ਸਾੜ ਦੇ, ਆਪਣੇ ਮੋਹ ਨੂੰ ਖਤਮ ਕਰ, ਆਪਣੇ ਮੋਹ ਨੂੰ ਸਵਾਹ ਕਰ, ਘਸ ਮਸ ਕਰ ਮਤ ਕਾਗਜ਼ ਕਰ ਸਾੜ। ਫਿਰ ਉਹਦੀ ਜਿਹਦਾ ਮੋਹ ਸੜ ਗਿਆ ਹੈ, ਰਾਖ ਬਣ ਗਈ ਨਾ, ਉਹਦੀ ਸਿਆਹੀ ਬਣਾ। ਦੇਖੋ ਕਿੰਨੀ ਡੂੰਘਾਈ ਚ ਪਾਤਸ਼ਾਹ ਜੀ ਜਾ ਰਹੇ ਨੇ। ਮੋਹ ਨੂੰ ਸਾੜ ਦਿੱਤਾ, ਉਹਦੀ ਸਿਆਹੀ ਬਣਾ, ਉਹਦੀ ਸਿਆਹੀ ਬਣਾ ਕੇ ਮੱਤ, ਜਿਹੜੀ ਸਾਡੇ ਅੰਦਰ ਮੱਤ ਹੈ, ਮੱਤ ਕਿਹਨੇ ਦੇਣੀ ਹੈ? ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਆਏਗਾ, ਸਤਿਗੁਰਾਂ ਦੇ ਕੋਲ ਆ ਕੇ ਬੈਠੇਗਾ, ਗੁਰੂ ਨੇ ਬਹੁਤ ਕੁਝ ਤੈਨੂੰ ਸਿਖਾਉਣਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਇਹ ਸਾਰੀਆਂ ਚੀਜ਼ਾਂ ਸਾਨੂੰ ਗੁਰੂ ਨੇ ਦੇਣੀਆਂ ਨੇ। ਇੱਥੇ ਤੱਕ ਕਿ ਮੱਤ ਵੀ ਸਾਨੂੰ ਗੁਰੂ ਨੇ ਦੇਣੀ ਹੈ। ਮਨ ਮਤ ਆਪਣੀ ਮਰਜ਼ੀ ਦੇ ਨਾਲ ਜਿੰਨੀ ਮਰਜ਼ੀ ਆਪਾਂ ਕਰੀ ਜਾਈਏ ਪਿਆਰ ਵਾਲੇ, ਪਰ ਜਿਹੜੀ ਸੁਮੱਤ ਹੈ ਨਾ, ਉਹ ਗੁਰੂ ਨੇ ਦੇਣੀ ਹੈ। ਇੱਥੇ ਪਾਤਸ਼ਾਹ ਜੀ ਕਹਿੰਦੇ ਨੇ ਮੱਤ ਨੂੰ ਕਾਗਜ਼ ਬਣਾ। ਜਿਹੜੀ ਤੇਰੀ ਮੱਤ ਹੈ ਨਾ, ਤੇਰੀ ਬੁੱਧੀ ਹੈ, ਇਹਨੂੰ ਕਾਗਜ਼ ਬਣਾ। ਭਾਉ ਕਲਮ ਕਰ ਚਿਤ ਲਿਖਾਰੀ, ਗੁਰ ਪੂਛ ਲਿਖ ਵਿਚਾਰ। ਭਾਉ ਪ੍ਰੇਮ, ਪ੍ਰੇਮ ਦੀ ਕਲਮ ਬਣਾਣੀ ਹੈ, ਗੁੱਸੇ ਦੀ ਕਲਮ ਨਹੀਂ। ਪ੍ਰੇਮ ਦੀ ਕੀਮਤ ਗੁਰਾਂ ਦੇ ਚਰਨਾਂ ਦੇ ਵਿੱਚ ਪੈਂਦੀ ਹੈ। ਜਿੰਨਾ ਤੁਸੀਂ ਪ੍ਰੇਮ ਕਰੋਗੇ, ਪ੍ਰੇਮ ਭਰ ਕੇ ਹਿਰਦੇ ਦੇ ਵਿੱਚ ਲੈ ਕੇ ਆਓਗੇ, ਪ੍ਰੇਮ ਦੇ ਨਾਲ ਆਓਗੇ, ਉਹਦੀ ਕੀਮਤ ਪੈਣੀ ਹੈ ਪਿਆਰ ਵਾਲਿਓ। ਗੁੱਸੇ ਵਾਲੇ ਦੀ ਕੀਮਤ ਨਹੀਂ ਪੈਂਦੀ। ਪੈਂਦੇ ਖਾਨੇ ਗੁੱਸਾ ਕੀਤਾ ਸੀ, ਖਤਮ ਹੋ ਗਈ ਉਹਦੀ ਜ਼ਿੰਦਗੀ ਦੀ ਕਹਾਣੀ। ਪਰ ਜਿਨ੍ਹਾਂ ਨੇ ਪਿਆਰ ਕੀਤਾ, ਪ੍ਰੇਮ ਕੀਤਾ, ਜਿਹੜੇ ਹੱਥ ਜੋੜ ਕੇ ਆ ਗਏ ਨੇ, ਫਿਰ ਪਾਤਸ਼ਾਹ ਜੀ ਕਹਿੰਦੇ ਨੇ ਕਿ ਤੂੰ ਭਿਖਾਰੀ ਬਣ ਕੇ ਆਇਆ, ਤੈਨੂੰ ਮੈਂ ਰਾਜਾ ਬਣਾ ਕੇ ਤੋਰਾਂਗਾ। ਸਮਰੱਥਾ ਹੈ ਗੁਰੂ ਦੇ ਵਿੱਚ। ਕਵੀ ਹੰਸ ਰਾਮ ਆਇਆ ਸੀ ਨਾ, ਫਟੇ ਹੋਏ ਕੱਪੜੇ ਨੇ, ਕਵੀ ਦਰਬਾਰ ਸਜਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ। ਜਿਹੜੇ ਪਹਿਰੇਦਾਰ ਸੀ ਉਹਨੂੰ ਅੰਦਰ ਨਹੀਂ ਸੀ ਜਾਣ ਦਿੰਦੇ। ਕਹਿੰਦੇ ਕਾਹਦਾ ਕਵੀ, ਤੇਰੇ ਕੱਪੜੇ ਫਟੇ ਪਏ ਨੇ, ਗਰੀਬੜਾ ਜਿਹਾ ਹੈ, ਅੰਦਰ ਨਹੀਂ ਸੀ ਕਈ ਦਿਨ ਜਾਣ ਦਿੰਦਾ। ਉਹ ਵੀ ਦਰਵਾਜ਼ੇ ਤੇ ਬੈਠਾ ਰਿਹਾ। ਆਖਰਕਾਰ ਮੌਕਾ ਜਦੋਂ ਮਿਲਿਆ ਅੰਦਰ ਜਾਣ ਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿੰਨਾ ਚਿਰ ਉਹਦੀਆਂ ਕਵਿਤਾਵਾਂ ਸੁਣਦੇ ਰਹੇ। ਫਟੇ ਹੋਏ ਕੱਪੜੇ ਪਾ ਕੇ ਆਇਆ ਸੀ। ਸਤਿਗੁਰਾਂ ਜੀ ਨੇ ਖਜ਼ਾਨਚੀ ਨੂੰ ਕਹਿ ਦਿੱਤਾ, ਜਿੰਨੀਆਂ ਵੀ ਮੋਹਰਾਂ ਖਜ਼ਾਨੇ 'ਚ ਪਈਆਂ ਨੇ ਲੱਦ ਦੇ, ਇਹ ਹੰਸਰਾਮ ਨੂੰ ਦੇ ਦੇ ਸਾਰੀਆਂ। ਇੱਕ ਹਾਥੀ ਦੇ ਉੱਤੇ ਇਹਨੂੰ ਬਿਠਾਇਆ ਜਾਵੇ, ਇਹਦੇ ਰਾਜ ਤੱਕ ਜਿੱਥੇ ਤੱਕ ਇਹ ਹੈ ਉੱਥੇ ਇਹਨੂੰ ਹਾਥੀ ਤੇ ਜਾ ਕੇ ਛੱਡ ਕੇ ਆਓ।
ਢੋਲ ਨਗਾੜਾ ਨਾਲ ਵਜੇ ਉਹਦੇ। ਕਿੰਨੀ ਸਤਿਗੁਰਾਂ ਨੇ ਕੀਮਤ ਪਾ ਦਿੱਤੀ। ਵੇਖੋ, ਕੀਮਤ ਕਾਹਦੀ ਪਈ ਹੈ? ਉਹਨੇ ਗੁੱਸਾ ਨਹੀਂ ਕੀਤਾ। ਉਹ ਪ੍ਰੇਮ ਦਾ ਭਰਿਆ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਵਾਜ਼ੇ ਤੇ ਬੈਠਾ ਰਿਹਾ। ਤੇ ਜਿਹੜੇ ਗੁਰੂ ਦੇ ਦਰਵਾਜ਼ੇ ਤੇ ਬੈਠਦੇ ਨੇ, ਕਦੇ ਨਾ ਕਦੇ ਗੁਰੂ ਦੀ ਨਜ਼ਰ ਉਹਨਾਂ ਤੇ ਜ਼ਰੂਰ ਪੈਂਦੀ ਹੈ। ਭਾਈ ਨੰਦ ਲਾਲ ਜੀ ਹਰ ਰੋਜ਼ ਪ੍ਰਸ਼ਾਦਾ ਲੈ ਕੇ ਆਉਂਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਸਤੇ, ਤੇ ਉਹਨਾਂ ਨੇ ਦਰਵਾਜ਼ੇ ਦੇ ਕੋਲ ਬੈਠ ਜਾਣਾ, ਪ੍ਰਸ਼ਾਦਾ ਸਤਿਗੁਰਾਂ ਨੂੰ ਦੇਣਾ, ਦਰਵਾਜ਼ੇ ਕੋਲ ਬੈਠ ਜਾਣਾ। ਇੱਕ ਦਿਨ ਸਤਿਗੁਰਾਂ ਨੇ ਕੋਲ ਹੀ ਬੁਲਾ ਲਿਆ ਕਿ ਨੰਦ ਲਾਲ ਜੀ, ਕੀ ਚੱਕਰ ਹੈ, ਤੁਸੀਂ ਪ੍ਰਸ਼ਾਦਾ ਦਿੰਦੇ ਹੋ ਤੇ ਦਰਵਾਜ਼ੇ ਦੇ ਕੋਲ ਬੈਠ ਜਾਂਦੇ ਹੋ? ਭਾਈ ਨੰਦ ਲਾਲ ਜੀ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ, ਅੱਖਾਂ ਗਿੱਲੀਆਂ ਹੋ ਗਈਆਂ। ਕਹਿੰਦੇ, ਪਾਤਸ਼ਾਹ ਜੀ, ਮੈਂ ਇੱਕ ਦਿਨ ਵੇਖਿਆ ਸੀ ਤੁਸੀਂ ਪ੍ਰਸ਼ਾਦਾ ਛਕ ਰਹੇ ਸੀ, ਇੱਕ ਕੁੱਕਰ ਕੁੱਤਾ ਆਇਆ ਸੀ, ਤੁਸੀਂ ਉਹਨੂੰ ਇੱਕ ਉਗਰਾਹੀ ਪਾਈ ਸੀ, ਬਸ ਉਸੇ ਉਗਰਾਹੀ ਨੂੰ ਨੰਦ ਲਾਲ ਵੀ ਦੱਸਦਾ, ਉਹੀ ਉਗਰਾਹੀ ਤੁਹਾਡੇ ਹੱਥ ਦੀ ਮੈਨੂੰ ਵੀ ਚਾਹੀਦੀ ਹੈ। ਸਤਿਗੁਰਾਂ ਨੇ ਛਾਤੀ ਦੇ ਨਾਲ ਲਾ ਲਿਆ, ਕੋਲ ਬਿਠਾ ਕੇ ਪ੍ਰਸ਼ਾਦਾ ਛਕਾਇਆ। ਇਹ ਪ੍ਰੇਮ ਦੀ ਪਰਿਭਾਸ਼ਾ ਹੈ, ਇਹ ਪ੍ਰੇਮ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਪ੍ਰੇਮ ਦੀ ਕਲਮ ਬਣਾ ਤੇ ਲਿਖਣਾ ਕੀ ਹੈ? ਚਿੱਤ ਦੇ ਉੱਤੇ ਲਿਖਣਾ ਹੈ, ਹਿਰਦੇ ਦੇ ਉੱਤੇ ਲਿਖਣਾ ਹੈ। ਹੁਣ ਇਹ ਸਾਰਾ ਸਮਾਨ ਤੇ ਤਿਆਰ ਹੋ ਗਿਆ, ਹੁਣ ਲਿਖਣਾ ਕੀ ਹੈ? ਪਾਤਸ਼ਾਹ ਜੀ ਕਹਿੰਦੇ ਨੇ, ਗੁਰ ਪੁੱਛ ਲਿਖ ਵਿਚਾਰ, ਆਪਣੇ ਗੁਰੂ ਨੂੰ ਪੁੱਛ ਹੁਣ ਲਿਖਣਾ ਕੀ ਹੈ। ਹੁਣ ਗੁਰੂ ਨੂੰ ਪੁੱਛ ਇਹਦੇ ਤੇ ਲਿਖਣਾ ਕੀ ਹੈ, ਚਿੱਤ ਤੇ ਕਿਹੜੀ ਵਿਚਾਰ ਇਸ ਹਿਰਦੇ ਤੇ ਲਿਖਣੀ ਹੈ। ਹੁਣ ਸਤਿਗੁਰਾਂ ਨੇ ਦੱਸਣਾ ਹੈ। ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਆ ਗਏ, ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੈਂ ਸਾਰਾ ਸਮਾਨ ਤਿਆਰ ਕਰ ਲਿਆ, ਤੂੰ ਹੁਣ ਮੈਨੂੰ ਦੱਸ ਮੈਂ ਇਸ ਹਿਰਦੇ ਤੇ ਲਿਖਾਂ ਕੀ, ਕਿਹੜੇ ਸ਼ਬਦ ਲਿਖਾਂ? ਤੇ ਫਿਰ ਗੁਰੂ ਦੱਸਦਾ ਹੈ, ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਕਹਿੰਦੇ ਨੇ ਨਾਮ ਲਿਖ ਹਿਰਦੇ ਤੇ, ਬੰਦਗੀ ਲਿਖ ਹਿਰਦੇ ਤੇ। ਸਾਰਾ ਕੁਝ ਤਿਆਰ ਕਰ ਲਿਆ, ਤੂੰ ਹੁਣ ਲਿਖ, ਮੈਂ ਤੈਨੂੰ ਦੱਸ ਰਿਹਾ ਕੀ ਲਿਖਣਾ ਹੈ। ਸਭ ਤੋਂ ਕੀਮਤੀ ਤੇ ਨਾਮ ਹੀ ਹੈ ਪਿਆਰ ਵਾਲਿਓ, ਉਸ ਤੋਂ ਜ਼ਿਆਦਾ ਕੀਮਤੀ ਕੋਈ ਸੰਸਾਰ ਦੀ ਸ਼ੈ ਹੈ ਹੀ ਨਹੀਂ। ਕਿਸੇ ਦਾ ਜਪਿਆ ਹੋਇਆ ਕੋਈ ਲੈ ਹੀ ਨਹੀਂ ਸਕਦਾ। ਧਨ ਤੇ ਆਪਾਂ ਦੇ ਦਿੰਦੇ ਹਾਂ, ਬੜਾ ਕਮਾਇਆ, ਦੂਜੇ ਨੂੰ ਦੇਤਾ, ਤੀਜੇ ਨੂੰ ਦੇਤਾ, ਚੌਥੇ ਨੂੰ ਦੇਤਾ, ਪਰ ਨਾਮ ਧਨ ਜਿਹੜਾ ਹੈ ਉਹ ਕਿਸੇ ਨੂੰ ਦਿੱਤਾ ਨਹੀਂ ਜਾ ਸਕਦਾ। ਹਾਂ, ਆਪਾਂ ਜਪਾ ਸਕਦੇ ਹਾਂ, ਜਪਾ ਕੇ ਇਹਨੂੰ ਵੰਡ ਸਕਦੇ ਹਾਂ, ਅਗਲਾ ਵੀ ਜਪਣ ਵਾਲਾ ਹੋਵੇ, ਜਿਹੜਾ ਬੈਠਾ ਹੈ ਨਾ ਉਹ ਵੀ ਜਪਣ ਵਾਲਾ ਹੋਵੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਇਹਦੇ ਵਿੱਚ ਵਾਧਾ ਹੁੰਦਾ ਚਲਾ ਜਾਂਦਾ ਹੈ। ਇੱਥੇ ਪਾਤਸ਼ਾਹ ਜੀ ਕਹਿੰਦੇ ਨੇ ਲਿਖ ਨਾਮ, ਨਾਮ ਲਿਖ, ਬੰਦਗੀ ਲਿਖ, ਉਸ ਰੱਬ ਦੀ ਪਰਮਾਤਮਾ ਦੀ ਸਲਾਹ ਲਿਖ। ਤੇ ਹੁਣ ਇੱਥੇ ਬਿਲਕੁਲ ਖੋਲ ਕੇ ਦੱਸ ਦਿੰਦੇ ਨੇ ਕਿ ਲਿਖਣਾ ਕਿਹਦੇ ਬਾਰੇ ਹੈ, ਕਿਸੇ ਬੰਦੇ ਬਾਰੇ ਨਹੀਂ, ਕਿਸੇ ਦੇਹਧਾਰੀ ਬਾਰੇ ਨਹੀਂ, ਕਿਸੇ ਆਮ ਪੁਰਖ ਬਾਰੇ ਨਹੀਂ। ਉਹ ਕਹਿੰਦੇ ਨੇ ਲਿਖ ਅੰਤ ਨਾ ਪਾਰਾਵਾਰ, ਉਹਦੇ ਬਾਰੇ ਲਿਖ ਜਿਹਦਾ ਪਾਰ ਹੀ ਨਹੀਂ ਪਾਇਆ ਜਾ ਸਕਦਾ, ਨਾ ਉਰਲੇ ਬੰਨੇ ਦਾ ਪਤਾ ਹੈ ਨਾ ਪਰਲੇ ਦਾ ਪਤਾ ਹੈ, ਕਿੰਨਾ ਕੁ ਉਹਦਾ ਵਿਸਥਾਰ ਹੈ, ਕਿੰਨਾ ਕੁ ਵੱਡਾ ਉਹ ਰੱਬ ਪਰਮਾਤਮਾ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਬਾਬਾ ਇਹ ਲੇਖਾ ਲਿਖ ਜਾਣ, ਬਸ ਇਹੀ ਪਛਾਣ ਆਪਾਂ ਨੇ ਕਰਨੀ ਹੈ, ਇਹ ਲੇਖਾ ਆਪਾਂ ਨੇ ਸਮਝਣਾ ਹੈ, ਨਾਮ ਦਾ ਲੇਖਾ, ਸਿਫਤ ਸਲਾਹ ਦਾ ਲੇਖਾ।
ਉਹਦੀ ਬੰਦਗੀ ਦਾ ਲੇਖਾ। ਇਸੇ ਨੂੰ ਆਪਾਂ ਜਾਣਨ ਵਾਸਤੇ ਸੰਸਾਰ ਦੇ ਵਿੱਚ ਆਏ ਹਾਂ। ਪਰ ਜਾਣਾਂਗੇ ਕਿਵੇਂ? ਸੰਸਾਰ ਦੀ ਮਾਇਆ ਨੇ, ਸੰਸਾਰ ਦੇ ਪਦਾਰਥਾਂ ਨੇ ਇੰਨੇ ਪਰਦੇ ਸਾਡੀ ਅੱਖਾਂ ਤੇ ਪਾ ਦਿੱਤੇ। ਹੁਣ ਗੁਰੂ ਉਹਨਾਂ ਪਰਦਿਆਂ ਨੂੰ ਖੋਲ੍ਹਦਾ ਹੈ, ਹੋਰ ਕਿਸੇ ਵਿੱਚ ਸਮਰੱਥਾ ਨਹੀਂ ਕੋਈ ਖੋਲ੍ਹ ਸਕੇ। ਹੌਲੀ ਹੌਲੀ ਗੁਰੂ ਨੇ ਖੋਲ੍ਹਣੇ ਨੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਹੁਣ ਜਦੋਂ ਇਹ ਲੇਖਾ ਦਰ ਤੇ ਤੇਰਾ ਵੇਖਿਆ ਜਾਏਗਾ, ਹੁਣ ਜਾਣਾ ਹੈ ਆਪਾਂ ਨੇ ਸਾਰਿਆਂ ਨੇ ਪਿਆਰ ਵਾਲੇ ਸੰਸਾਰ ਤੇ, ਇਹ ਖੇਡ ਹੈ, ਇਹ ਮੁਸਾਫਰ ਖਾਨਾ ਹੈ, ਆਪਾਂ ਨੇ ਸਾਰਿਆਂ ਨੇ ਚਲੇ ਜਾਣਾ। ਹੁਣ ਜਿਹੜਾ ਲੇਖਾ ਜੋਖਾ ਆਪਾਂ ਨੇ ਇੱਥੇ ਕਰਨਾ ਹੈ, ਉਹਦਾ ਹਿਸਾਬ ਵੀ ਤੇ ਹੋਣਾ ਹੈ। ਜਦੋਂ ਉਹਦਾ ਹਿਸਾਬ ਹੋਏਗਾ, ਪਾਤਸ਼ਾਹ ਜੀ ਕਹਿੰਦੇ ਨੇ, ਹੋਏ ਸੱਚਾ ਨਿਸ਼ਾਨ। ਨਿਸ਼ਾਨ ਨਿਸ਼ਾਨ ਕੀ ਹੈ? ਨਿਸ਼ਾਨੀ ਮਿਲਦੀ ਹੈ, ਭਗਤੀ ਹੈ। ਤੇਰੇ ਤੇ ਭਗਤੀ ਵਾਲਾ ਨਿਸ਼ਾਨ ਹੋਏਗਾ, ਫਿਰ ਤੇਰੇ ਤੋਂ ਲੇਖਾ ਵੀ ਕਿਸੇ ਨੇ ਨਹੀਂ ਪੁੱਛਣਾ, ਲੇਖਾ ਕਿਸੇ ਨੇ ਨਹੀਂ ਪੁੱਛਣਾ। ਜਿਸਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ। ਜਿਹਦੇ ਤੇ ਰੱਬ ਦੀ, ਪ੍ਰਮਾਤਮਾ ਦੀ ਨਜ਼ਰ ਹੋ ਜੇ, ਉਹਦੇ ਤੋਂ ਫਿਰ ਲੇਖਾ ਨਹੀਂ ਪੁੱਛਿਆ ਜਾਂਦਾ। ਫਿਰ ਠਹਿਰਾਓ ਦੇ ਕੇ ਪਾਤਸ਼ਾਹ ਜੀ ਕਹਿੰਦੇ ਨੇ, ਜਿੱਥੈ ਮਿਲੈ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ। ਉੱਥੇ ਕੀ ਮਿਲਣਾ ਹੈ ਫਿਰ? ਵਡਿਆਈਆਂ ਮਿਲਣੀਆਂ ਨੇ, ਇੱਜ਼ਤ ਮਿਲਣੀ ਹੈ, ਮਾਣ ਮਿਲਣਾ ਹੈ, ਖੁਸ਼ੀਆਂ ਮਿਲਣੀਆਂ ਨੇ, ਅੰਦਰ ਦਾ ਖੜਾਅ ਮਿਲਣਾ ਹੈ, ਜਿਹਨੂੰ ਆਪਾਂ ਆਤਮਿਕ ਆਨੰਦ ਕਹਿੰਦੇ ਹਾਂ। ਤਿਨ ਮੁਖ ਟਿੱਕੇ ਨਿਕਲੈ ਜਿਨ ਮਨ ਸੱਚਾ ਨਾਉ। ਉਹਨਾਂ ਦੇ ਮੁਖਾਂ ਦੇ ਉੱਤੇ ਟਿੱਕੇ ਨਿਕਲਦੇ ਨੇ, ਨਿਸ਼ਾਨੀ ਲੱਗ ਜਾਂਦੀ ਹੈ ਕਿ ਹਾਂ, ਇਹ ਰੱਬ ਦੇ ਭਗਤ ਨੇ, ਪਰਮਾਤਮਾ ਦੇ ਭਗਤ ਨੇ। ਕਿਸੇ ਬੰਦਗੀ ਕਰਨ ਵਾਲਾ ਚਿਹਰਾ ਦੱਸ ਦਿੰਦਾ ਪਿਆਰ ਵਾਲਿਓ, ਕਿੰਨੀ ਕੁ ਬੰਦਗੀ ਕਰਨ ਵਾਲਾ ਹੈ, ਕਿੰਨਾ ਕੁ ਉਹ ਜੁੜਿਆ ਹੋਇਆ ਹੈ, ਕਿੰਨਾ ਕੁ ਉਹਨੇ ਰੱਬ ਦਾ, ਪਰਮਾਤਮਾ ਦਾ ਨਾਮ ਜਪਿਆ ਹੈ। ਇੱਥੇ ਵੀ ਪਾਤਸ਼ਾਹ ਜੀ ਇਹੀ ਗੱਲ ਕਰਦੇ ਨੇ, ਜਿਨ ਮਨ ਸੱਚਾ ਨਾਉ, ਜਿਨ੍ਹਾਂ ਦੇ ਮਨ ਦੇ ਵਿੱਚ ਸੱਚੇ ਪਰਮਾਤਮਾ ਦਾ ਨਾਮ ਵਸਿਆ ਹੋਇਆ ਹੈ, ਉਹਨਾਂ ਦੇ ਮੁਖ ਉਜਲੇ ਹੁੰਦੇ ਨੇ, ਉਹਨਾਂ ਦੀ ਪਛਾਣ ਦੂਰੋਂ ਹੀ ਹੋ ਜਾਂਦੀ ਹੈ। ਕਰਮ ਮਿਲੈ ਤਾਂ ਪਾਈਐ, ਨਹੀਂ ਗਲੀ ਵਾਉ ਗੁਆਉ। ਇਹ ਤੇ ਕਰਮਾਂ ਦੇ ਨਾਲ ਮਿਲਣੀ ਹੈ, ਜਿਹੜੀ ਬੰਦਗੀ ਹੈ ਕਰਮਾਂ ਦੇ ਨਾਲ ਮਿਲਣੀ ਹੈ। ਤੇ ਕਰਮ ਕਿਹਨੇ ਬਣਾਣੇ ਨੇ? ਕੋਈ ਬਾਹਰ ਦਾ ਨਹੀਂ ਆ ਕੇ ਬਣਾਏਗਾ। ਇਹ ਨਾ ਸੋਚਣਾ ਸਾਡੇ ਤੇ ਕਰਮਾਂ 'ਚ ਹੈ ਹੀ ਨਹੀਂ ਗੁਰਦੁਆਰੇ ਜਾਣਾ, ਆਪਾਂ ਕਿਵੇਂ ਜਾਈਏ, ਸਾਡੇ ਤੇ ਕਰਮਾਂ 'ਚ ਹੈ ਹੀ ਨਹੀਂ ਗੁਰਬਾਣੀ ਪੜ੍ਹਨਾ, ਅਸੀਂ ਕਿਵੇਂ ਪੜ੍ਹੀਏ। ਨਹੀਂ ਪਿਆਰ ਵਾਲਿਓ, ਗੁਰੂ ਤੈਨੂੰ ਹਰ ਰੋਜ਼ ਹੋਕਾ ਦਿੰਦਾ ਹੈ, ਗੁਰੂ ਤੈਨੂੰ ਹਰ ਰੋਜ਼ ਬੁਲਾਉਂਦਾ ਹੈ। ਕਰਮ ਮਾੜੇ ਵੀ ਅਸੀਂ ਆਪ ਹੀ ਕਰਨੇ ਨੇ, ਕਰਮ ਚੰਗੇ ਵੀ ਅਸੀਂ ਆਪ ਹੀ ਕਰਨੇ ਨੇ। ਰੱਬ ਨੇ, ਪਰਮਾਤਮਾ ਨੇ ਸਾਨੂੰ ਇੱਥੇ ਭੇਜ ਦਿੱਤਾ ਹੈ ਕਿ ਭਾਈ ਜਾ, ਜਾ ਕੇ ਚੰਗੇ ਕਰਮ ਕਰ।
ਹੁਣ ਗੁਰੂ ਦੀ ਸੰਗਤ ਦੇ ਵਿੱਚ ਆਵਾਂਗੇ, ਗੁਰਬਾਣੀ ਪੜ੍ਹਾਂਗੇ, ਸਾਡੇ ਕਰਮ ਚੰਗੇ ਨੇ। ਇਹ ਨਾ ਕਹਿਣਾ ਕਿ ਸਾਡੇ ਕਰਮਾਂ ਦੇ ਵਿੱਚ ਨਹੀਂ ਖੰਡੇ ਬਾਟੇ ਦੀ ਪੌਲ, ਅਸੀਂ ਨਹੀਂ ਛਕਣੀ, ਸਾਡੇ ਕਰਮਾਂ 'ਚ ਹੈ ਹੀ ਨਹੀਂ ਗੁਰੂ ਵਾਲਾ ਬਣਨਾ, ਅਸੀਂ ਨਹੀਂ ਬਣਨਾ। ਨਹੀਂ, ਕਰਮਾਂ 'ਚ ਸਾਰਿਆਂ ਦੇ ਹੈ। ਹਾਂ, ਚੰਗੇ ਕਰਮਾਂ ਤੋਂ ਆਪਾਂ ਜੇ ਪਿੱਛੇ ਹਟੀ ਜਾਈਏ, ਉਹ ਸਾਡੀ ਗਲਤੀ ਹੈ। ਗੁਰੂ ਤੇ ਹਰ ਰੋਜ਼ ਸਮਝਾ ਰਹੇ ਆ, ਹਰ ਰੋਜ਼ ਆਪਾਂ ਨਿਤਨੇਮ ਦੇ ਵਿੱਚ ਸਰਵਣ ਕਰਦੇ ਹਾਂ। ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਓ ਸੱਚੀ ਬਾਣੀ। ਰੋਜ਼ ਸਰਵਣ ਕਰ ਰਹੇ, ਗੁਰੂ ਤੇ ਆਵਾਜ਼ਾਂ ਮਾਰ ਰਿਹਾ, ਗੁਰੂ ਤੈਨੂੰ ਬੁਲਾ ਰਿਹਾ, ਉਹ ਗਲਵੱਕੜੀ ਵਿੱਚ ਲੈਣ ਵਾਸਤੇ ਤੈਨੂੰ ਤਿਆਰ ਖੜਾ ਹੈ। ਬਸ ਲੋੜ ਹੈ ਕਿ ਤੇਰੇ ਹਿਰਦੇ ਦੇ ਅੰਦਰ ਪ੍ਰੀਤ ਪੈਦਾ ਹੋ ਜਾਏ, ਤੇਰੇ ਹਿਰਦੇ ਦੇ ਅੰਦਰ ਗੁਰੂ ਲਈ ਪ੍ਰੇਮ ਦਾ ਬੀਜ ਜਿਹੜਾ ਹੈ ਉਹ ਪੈਦਾ ਹੋ ਜਾਵੇ, ਫਿਰ ਤੈਨੂੰ ਵੀ ਕੋਈ ਨਹੀਂ ਰੋਕ ਸਕਦਾ, ਤੂੰ ਵੀ ਭੱਜਿਆ ਆਏਗਾ, ਅੱਗੇ ਗੁਰੂ ਨੇ ਵੀ ਤੈਨੂੰ ਗਲਵੱਕੜੀ ਦੇ ਵਿੱਚ ਲੈ ਲੈਣਾ ਹੈ। ਇਹੀ ਗੱਲ ਇੱਥੇ ਪਾਤਸ਼ਾਹ ਜੀ ਕਰਦੇ ਨੇ ਕਿ ਭਾਈ ਕਰਮ ਮਿਲੈ ਤਾਂ ਪਾਈਐ, ਨਹੀਂ ਗੱਲੀਂ ਵਾਹੋ ਦੋ। ਗੱਲਾਂ ਦੇ ਨਾਲ ਰੱਬ ਨਹੀਂ ਮਿਲਣਾ। ਉੱਪਰੋਂ ਉੱਪਰੋਂ ਜਿੰਨੀਆਂ ਮਰਜ਼ੀ ਆਪਾਂ ਗੱਲਾਂ ਕਰੀ ਜਾਈਏ, ਗੱਲੀਂ ਜੋਗ ਨਾ ਹੋਈ। ਗੱਲਾਂ ਦੇ ਨਾਲ ਜੋਗ ਨਹੀਂ ਪ੍ਰਾਪਤ ਹੁੰਦਾ, ਗੱਲਾਂ ਦੇ ਨਾਲ ਰੱਬ ਨਹੀਂ ਪ੍ਰਾਪਤ ਹੁੰਦਾ। ਜਿੰਨੀਆਂ ਮਰਜ਼ੀ ਆਪਾਂ ਗੱਲਾਂ ਕਰੀ ਜਾਈਏ, ਪਾਤਸ਼ਾਹ ਜੀ ਕਹਿੰਦੇ ਨੇ ਗੱਲਾਂ ਦੇ ਨਾਲ ਉਹ ਰੱਬ ਨਹੀਂ ਮਿਲਣਾ। ਇੱਕ ਆਵੈ ਇੱਕ ਜਾਹੇ ਉਠ ਰਖੀਐ ਨਾਮ ਸਲਾਰ। ਉਸ ਰੱਬ ਦੀ, ਪਰਮਾਤਮਾ ਦੀ ਖੇਡ ਹੈ ਸਾਰੀ। ਕੋਈ ਆ ਰਿਹਾ, ਜਨਮ ਲੈ ਰਿਹਾ ਧਰਤੀ ਤੇ, ਤੇ ਕੋਈ ਜਾ ਰਿਹਾ ਧਰਤੀ ਤੋਂ। ਪਿਆਰ ਵਾਲੇ, ਇਹ ਖੇਡ ਚੱਲ ਰਹੀ ਹੈ, ਜੁਗਾਂ ਜੁਗਾਂਤਰਾਂ ਤੋਂ ਚੱਲ ਰਹੀ ਹੈ। ਜਦੋਂ ਦਾ ਸੰਸਾਰ ਬਣਿਆ ਇਹ ਸਾਰਾ ਕੁਝ ਹੋ ਰਿਹਾ ਹੈ। ਜੀਵ ਪੈਦਾ ਹੋ ਰਹੇ ਨੇ, ਜੀਵ ਚੜ੍ਹਾਈ ਕਰ ਰਹੇ ਨੇ। ਐਵੇਂ ਹੀ ਪਰਮਾਤਮਾ ਨੇ ਸੰਸਾਰ ਦੀ ਰਚਨਾ ਕੀਤੀ ਹੋਈ ਹੈ। ਇੱਕ ਉਪਾਏ ਮੰਗਤੇ, ਇੱਕ ਨਾ ਵੱਡੇ ਦਰਬਾਰ। ਤੇ ਉਹਦੀ ਖੇਡ ਵੇਖੋ ਕਿੰਨੀ ਹੈ। ਇੱਕ ਪਾਸੇ ਉਹਨੇ ਰਾਜੇ ਵੀ ਪੈਦਾ ਕੀਤੇ ਹੋਏ ਨੇ ਜਿਹੜੇ ਦਰਬਾਰ ਸਜਾਉਂਦੇ ਨੇ, ਇੱਕ ਪਾਸੇ ਉਹਨੇ ਮੰਗਤੇ ਵੀ ਪੈਦਾ ਕੀਤੇ ਹੋਏ ਨੇ ਜਿਹੜੇ ਥਾਂ ਥਾਂ ਜਾ ਕੇ ਮੰਗ ਰਹੇ ਨੇ। ਪਿਆਰ ਵਾਲੇ, ਗੁਰਬਾਣੀ ਤੇ ਸਾਨੂੰ ਇਹ ਸੁਨੇਹਾ ਦੇ ਰਹੀ ਹੈ ਕਿ ਭਾਈ ਸਾਰੀ ਦੁਨੀਆ ਵਾਲੇ ਮੰਗਤੇ ਨੇ, ਭਾਵੇਂ ਉਹ ਕਿੰਨਾ ਵੀ ਵੱਡਾ ਰਾਜਾ ਹੋਵੇ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ ਹੈ। ਰੱਬ ਜੀ, ਸਾਰੀ ਦੁਨੀਆ ਭਿਖਾਰੀ ਹੈ। ਗੋਪਾਲ ਤੇਰਾ ਆਰਤਾ, ਆਰਤੇ ਦਾ ਮਤਲਬ ਵੀ ਭਿਖਾਰੀ ਹੈ, ਮੰਗਣ ਵਾਲਾ, ਜਾਚਕ। ਐ ਪਾਤਸ਼ਾਹ ਜੀ, ਸਾਰੇ ਭਿਖਾਰੀ ਨੇ, ਤੂੰ ਹੀ ਦਾਤਾ ਹੈ, ਦਾਤਾਂ ਦੇਣ ਵਾਲਾ ਹੈ। ਇੱਥੇ ਵੀ ਪਾਤਸ਼ਾਹ ਜੀ ਇਹ ਗੱਲ ਕਰਦੇ ਨੇ, ਇੱਕ ਉਪਾਈ ਮੰਗਤੇ ਇੱਕ ਨਾ ਵੱਡੇ ਦਰਬਾਰ। ਇੱਕ ਪਾਸੇ ਉਹਨੇ ਮੰਗਤੇ ਪੈਦਾ ਕਰ ਦਿੱਤੇ ਨੇ ਜਿਹੜੇ ਮੰਗਦੇ ਨੇ ਥਾਂ ਥਾਂ ਜਾ ਕੇ, ਇੱਕ ਪਾਸੇ ਦਰਬਾਰ ਸਜਾਉਣ ਵਾਲੇ ਉਹਨੇ ਪੈਦਾ ਕਰ ਦਿੱਤੇ ਨੇ, ਰਾਜੇ ਪੈਦਾ ਕਰ ਦਿੱਤੇ ਨੇ। ਇੱਕ ਆਵੈ ਆਗੇ ਗਿਆ ਜਾਣੀਐ ਵਿਣ ਨਾਵੈ ਵੇਕਾਰ। ਅੱਗੇ ਕਿਹਦੀ ਕੀਮਤ ਪੈਣੀ ਹੈ? ਅੱਗੇ ਕੀਮਤ ਉਹਦੀ ਪਵੇਗੀ ਜਿਹੜਾ ਰੱਬ ਦਾ, ਪਰਮਾਤਮਾ ਦਾ ਨਾਮ ਜਪੇਗਾ। ਦੁਨਿਆਵੀ ਦੌਲਤ ਦੀ ਕੀਮਤ ਨਹੀਂ ਪੈਣੀ, ਦੁਨਿਆਵੀ ਪਦਾਰਥਾਂ ਦੀ ਕੀਮਤ ਨਹੀਂ ਪੈਣੀ। ਭਾਵੇਂ ਤੂੰ ਰਾਜਾ ਹੈ, ਤੇਰੇ ਕੋਲ ਬੇਸ਼ੁਮਾਰ ਦੌਲਤ ਹੈ, ਤੇਰਾ ਰਾਜ ਬਹੁਤ ਵੱਡਾ। ਪਾਤਸ਼ਾਹ ਜੀ ਇੱਥੇ ਵੀ ਕਹਿੰਦੇ ਨੇ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ।
ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਭਾਵੇਂ ਤੇਰਾ ਨਾਂ ਹੈ, ਚਾਰੇ ਪਾਸੇ ਦੁਨੀਆ ਤੈਨੂੰ ਜਾਣਦੀ ਹੈ, ਪਰ ਜੇ ਤੂੰ ਰੱਬ ਨੂੰ, ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਉਹਦੀ ਦਰਗਾਹ 'ਚ ਤੇਰੀ ਇੱਜ਼ਤ ਨਹੀਂ ਪੈਣੀ, ਤੈਨੂੰ ਮਾਣ ਨਹੀਂ ਮਿਲਣਾ, ਤੈਨੂੰ ਵਡਿਆਈ ਉੱਥੇ ਨਹੀਂ ਮਿਲਣੀ। ਇੱਥੇ ਬਾਦਸ਼ਾਹ ਜੀ ਕਹਿੰਦੇ ਸਭ ਕੁਝ ਬੇਕਾਰ ਹੈ ਨਾਮ ਤੋਂ ਬਿਨਾਂ, ਬੰਦਗੀ ਤੋਂ ਬਿਨਾਂ। ਭੈ ਤੇਰੇ ਡਰ ਅਗਲਾ ਖੱਪ ਖੱਪ ਛੀਜੈ ਦੇਹ। ਬਹੁਤ ਨੇ ਸੰਸਾਰ ਦੇ ਵਿੱਚ ਜਿਹੜੇ ਬਿਨਾਂ ਨਾਮ ਤੋਂ ਖੱਪ ਖੱਪ ਖੁਆਰ ਹੁੰਦੇ ਨੇ, ਖੱਪ ਖੱਪ ਕੇ, ਤੜਪ ਤੜਪ ਕੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਨੇ, ਉਹਨਾਂ ਦਾ ਹਾਲ ਬਹੁਤ ਬੁਰਾ ਹੁੰਦਾ ਹੈ। ਪਰ ਜਿਹੜੇ ਨਾਮ ਦੇ ਨਾਲ ਜੁੜ ਜਾਂਦੇ ਨੇ, ਉਹ ਪ੍ਰਵਾਨ ਹੁੰਦੇ ਨੇ। ਫਿਰ ਇੱਥੇ ਪਾਤਸ਼ਾਹ ਜੀ ਕਹਿੰਦੇ ਨੇ, ਨਾਮ ਜਿਨਾ ਸੁਲਤਾਨ ਖਾਨ ਹੁੰਦੇ ਡਿਠੇ ਖੇਹ। ਜਿਨ੍ਹਾਂ ਦੇ ਨਾਮ ਸੁਲਤਾਨ ਖਾਨ ਸੀ, ਕਿਸੇ ਨੇ ਖਾਨ ਰਖਾਇਆ ਸੀ, ਸੁਲਤਾਨ ਰਾਜੇ ਨੂੰ ਵੀ ਕਹਿੰਦੇ ਨੇ, ਰਾਜੇ ਸੀ ਵੱਡੇ ਵੱਡੇ ਦੁਨੀਆ ਵਿੱਚ ਜਿਹੜੇ ਆਏ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ, 1 ਲੱਖ ਪੂਤ 1.25 ਲੱਖ ਨਾਤੀ। ਕਿੰਨਾ ਵੱਡਾ ਪਰਿਵਾਰ ਸੀ ਰਾਵਣ ਦਾ, ਤੈ ਰਾਵਣ ਘਰ ਦੀਆ ਨਾ ਬਾਤੀ। ਅੱਜ ਉੱਥੇ ਵੇਖੋ ਕੁਝ ਹੈ ਹੀ ਨਹੀਂ, ਉਹ ਸੋਨੇ ਦੀ ਲੰਕਾ ਕਿੱਥੇ ਗਈ? ਸਵਾਹ ਹੋ ਗਈ ਪਿਆਰ ਵਾਲਿਓ, ਕੱਖ ਵੀ ਨਹੀਂ ਬਚਿਆ। ਪਾਤਸ਼ਾਹ ਜੀ ਕਹਿੰਦੇ ਨੇ ਵੱਡੇ ਵੱਡੇ ਸੁਲਤਾਨ ਖਾਨ ਦੁਨੀਆ ਤੇ ਆਏ ਤੇ ਦੁਨੀਆ ਨੇ ਆਪਣੀਆਂ ਅੱਖਾਂ ਤੋਂ ਉਹਨਾਂ ਨੂੰ ਖੇਹ ਹੁੰਦਿਆਂ ਵੇਖਿਆ, ਸਵਾਹ ਹੁੰਦਿਆਂ ਵੇਖਿਆ ਹੈ। ਦੁਨੀਆ ਨੇ ਸਵਾਹ ਹੁੰਦਿਆਂ ਵੇਖਿਆ ਹੈ। ਇਸ ਕਰਕੇ ਜਿੰਨਾ ਮਰਜ਼ੀ ਤੂੰ ਵੱਡਾ ਹੋ ਜਾ, ਰਾਜਾ ਬਣ ਜਾ, ਤੇਰੇ ਕੋਲ ਬੇਸ਼ੁਮਾਰ ਦੌਲਤ ਆਵੇ, ਇੱਕ ਨਾ ਇੱਕ ਦਿਨ ਤੈਨੂੰ ਜਾਣਾ ਪੈਣਾ ਸਾਰਾ ਕੁਝ ਛੱਡ ਕੇ। ਪਾਤਸ਼ਾਹ ਜੀ ਕਹਿੰਦੇ ਨੇ, ਨਾਨਕ ਉਠੀ ਚੱਲਿਆ ਸਭ ਕੂੜੈ ਤੁਟੈ ਨੇਹ। ਇੱਕ ਦਿਨ ਉੱਠ ਕੇ ਚਲਿਆ ਜਾਣਾ ਸੰਸਾਰ ਤੋਂ, ਮੁਸਾਫਰਖਾਨੇ ਨੂੰ ਛੱਡ ਕੇ ਚਲਾ ਜਾਣਾ। ਜਿਹੜੇ ਕੂੜ ਦੇ ਮੇਹ ਨੇ, ਕੂੜ ਦਾ ਪ੍ਰੇਮ ਹੈ। ਕੂੜ ਦਾ ਪ੍ਰੇਮ ਕੀ ਹੈ? ਸੰਸਾਰ ਦਾ ਪ੍ਰੇਮ। ਆਮ ਤੌਰ ਤੇ ਬੰਦਾ ਸੰਸਾਰ ਨਾਲ ਬੜਾ ਪ੍ਰੇਮ ਕਰਦਾ ਹੈ, ਪਰ ਨਿਰੰਕਾਰ ਦੇ ਨਾਲ ਨਹੀਂ ਕਰਦਾ। ਕਰਨਾ ਤੇ ਨਿਰੰਕਾਰ ਦੇ ਨਾਲ ਸੀ, ਪਰ ਸੰਸਾਰ ਦੇ ਵਿੱਚ ਉਲਝ ਕੇ ਰਹਿ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਇਸ ਕਰਕੇ ਤੇਰਾ ਜਿਹੜਾ ਕੂੜ ਹੈ, ਇਹ ਕੂੜਾ ਪ੍ਰੇਮ ਹੈ, ਇਹ ਸਾਰਾ ਕੁਝ ਖਤਮ ਹੋ ਜਾਏਗਾ। ਤੂੰ ਕੋਸ਼ਿਸ਼ ਕਰ ਇਸ ਪ੍ਰੇਮ ਨੂੰ ਛੱਡ ਕੇ ਉਸ ਰੱਬ ਦੇ ਪਰਮਾਤਮਾ ਦੇ ਚਰਨਾਂ ਦੇ ਨਾਲ ਪ੍ਰੇਮ ਪਾ, ਉਹਦੇ ਚਰਨਾਂ ਦੇ ਨਾਲ ਮਨ ਨੂੰ ਜੋੜ, ਤਾਂ ਹੀ ਤੂੰ ਉਹਦੀ ਦਰਗਾਹ 'ਚ ਪ੍ਰਵਾਨ ਹੋ ਸਕਦਾ ਹੈ। ਬਹੁਤ ਸੋਹਣਾ ਪਾਤਸ਼ਾਹ ਜੀ ਨੇ ਅੱਜ ਸੁਨੇਹਾ ਦਿੱਤਾ ਹੈ ਪਿਆਰ ਵਾਲਿਓ। ਅੰਦਰ ਦਾ ਜਿਹੜਾ ਕ੍ਰੋਧ ਹੈ ਉਹਨੂੰ ਸਾੜ ਕੇ ਕਲਮ ਬਣਾ, ਗੁਰੂ ਨੂੰ ਪੁੱਛ ਇਹਦੇ ਤੇ ਲਿਖਣਾ ਕੀ ਹੈ, ਫਿਰ ਗੁਰੂ ਨੇ ਤੈਨੂੰ ਸਮਝਾਉਣਾ ਹੈ। ਪੁੱਛਿਆ ਕਰੋ ਗੁਰੂ ਨੂੰ ਜਦੋਂ ਵੀ ਕੋਈ ਔਕੜ ਆਂਦੀ ਹੈ, ਕੋਈ ਵੀ ਦੁੱਖ ਆ ਗਿਆ ਜ਼ਿੰਦਗੀ ਦੇ ਵਿੱਚ, ਵੱਡੀ ਤੋਂ ਵੱਡੀ ਔਕੜ ਆ ਗਈ, ਆ ਕੇ ਹੁਕਮਨਾਮਾ ਲਿਆ ਕਰੋ ਗੁਰੂ ਸਾਹਿਬ ਤੋਂ। ਉਹ ਦੱਸਦੇ ਨੇ ਤੁਹਾਡੀ ਜ਼ਿੰਦਗੀ ਦੀ ਸਾਰੀ ਕਹਾਣੀ ਉਹਨੇ ਦੱਸ ਦੇਣੀ ਹੈ, ਉਹਦਾ ਸੋਲੂਸ਼ਨ ਵੀ ਤੁਹਾਨੂੰ ਦੇ ਦੇਣਾ ਹੈ। ਤੁਹਾਡੇ ਕੋਲ ਇੰਨਾ ਵੱਡਾ ਗੁਰੂ ਹੈ ਪਿਆਰ ਵਾਲਿਓ, ਸੰਸਾਰ ਦੇ ਵਿੱਚ ਨਹੀਂ ਉਹਦੀ ਬਰਾਬਰੀ ਕੋਈ ਕਰ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਨੇ, ਤੁਹਾਡੀਆਂ ਔਕੜਾਂ ਖਤਮ ਕਰਦੇ ਨੇ, ਤੁਹਾਡੀਆਂ ਮੁਸ਼ਕਲਾਂ ਹੱਲ ਕਰਦੇ ਨੇ। ਸਾਨੂੰ ਤਰੀਕਾ ਆਉਣਾ ਚਾਹੀਦਾ ਹੈ।
ਕਦੋਂ ਵੀ ਕਦੇ ਵੀ ਕੋਈ ਮੁਸ਼ਕਲ ਆਵੇ, ਔਕੜ ਆਵੇ, ਆਓ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਮਿੰਟ ਅਰਦਾਸ ਕਰਕੇ ਹੁਕਮਨਾਮਾ ਜ਼ਰੂਰ ਲਿਆ ਕਰੋ। ਉਸ ਹੁਕਮਨਾਮੇ ਦੇ ਵਿੱਚ ਉਹਦਾ ਸੋਲੂਸ਼ਨ ਤੁਹਾਨੂੰ ਦੇ ਦੇਣਾ ਗੁਰੂ ਸਾਹਿਬ ਨੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।